ਚੀਜ਼ਾਂ ਐਡ ਕੀਤੇ ਨੇ, ਗਾਜਰ ਕੀਤੀ ਇੱਕ ਹਾਫ ਤੇ ਇੱਕ ਮੈਂ ਖੀਰਾ ਐਡ ਕੀਤਾ ਨਾ, 30 ਗ੍ਰਾਮ ਜਿਹੜੇ ਇਹ ਚੌਲ ਆ ਜੀ ਇਹ, ਤੇ ਨਾਲ ਮੈਂ ਇੱਕ ਕੋਲੀ ਜਿਹੜੀ ਮੈਂ ਤੇ ਨਾਲ 200 ਗ੍ਰਾਮ ਪਪੀਤਾ ਵਾ ਜੀ, ਇਹ ਮੈਂ ਲੈ ਰਿਹਾ ਵਾਂ ਤੇ ਅੱਜ ਦਾ, ਠੀਕ ਹੈ ਜੀ। ਤੇ ਖੀਰਾ ਰੱਖ ਕੇ ਫਿਰ ਉੱਪਰ ਆਪਾਂ ਇਹ ਆਂਡੇ ਰੱਖ ਦਾਂਗੇ। ਚਾਰ ਉਬਲੇ ਹੋਏ ਜਿਹੜੇ ਆਪਣੇ ਇਹ ਆਂਡੇ ਜੀ, ਚਾਰ ਉਬਲੇ ਹੋਏ ਆਂਡੇ, ਇੱਕ ਕੋਲੀ ਦਾਲ ਦੀ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY fitness blog ਦੇ ਵਿੱਚ ਜੀ। ਤੇ ਅੱਜ ਆਪਣੇ ਬਲੌਗ ਦਾ ਹੈਗਾ ਸ਼ਾਇਦ 19ਵਾਂ ਦਿਨ ਹਨਾ, ਤੇ ਸਵੇਰ ਦੇ 6 ਵੱਜ ਚੁੱਕੇ ਆ। ਬਾਹਰ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਤੇ ਅੱਜ ਆਪਾਂ ਹੁਣ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਰੈਡੀ ਵੀ ਹੋ ਗਏ ਹਾਂ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਸਵੇਰੇ ਉੱਠ ਕੇ ਪਹਿਲਾਂ ਆਪਾਂ ਗਰਮ ਪਾਣੀ ਪੀਤਾ ਤੇ ਹੁਣ ਆਪਾਂ ਪੀਵਾਂਗੇ ਬਲੈਕ ਕੌਫੀ। ਬਲੈਕ ਕੌਫੀ ਪੀ ਕੇ ਤੇ ਆਪਾਂ ਚਲੇ ਜਾਵਾਂਗੇ ਗਰਾਊਂਡ ਦੇ ਵਿੱਚ ਹਨਾ। ਗਰਾਊਂਡ ਦੇ ਵਿੱਚ ਜਾ ਕੇ ਆਪਾਂ ਆਵਾਂਗੇ। ਅੱਜ ਦਾ ਜਿਹੜਾ ਆਪਣਾ WORKOUT ਹੋਊਗਾ, ਆਪਾਂ ਨਾ ਰਨਿੰਗ ਲਾਵਾਂਗੇ ਤੇ ਢਿੱਡ ਦੀਆਂ ਐਕਸਰਸਾਈਜ਼ ਲਾਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਪੇਟ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਆਪਾਂ ਹਨਾ, ਪੇਟ ਦੀਆਂ ਐਕਸਰਸਾਈਜ਼ਾਂ ਲਾਵਾਂਗੇ ਢਿੱਡ ਦੀਆਂ, ਤੇ ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ 25-30 ਮਿੰਟ ਆਪਾਂ ਰਨਿੰਗ ਲਾਵਾਂਗੇ, ਤੇ ਜੇ ਹੋਰ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਨੀ ਹੋਈਆਂ ਉਹ ਕਰਾਂਗੇ। ਬਸ ਇੰਨਾ ਕੁ ਜਿਹੜਾ ਆਪਣਾ ਸਵੇਰ ਦਾ ਜਿਹੜਾ WORKOUT ਹੋਊਗਾ ਉਹ ਹੋਊਗਾ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਆਪਾਂ ਜਿਹੜਾ ਬ੍ਰੇਕਫਾਸਟ ਆਪਣਾ ਉਹ ਕਰਾਂਗੇ। ਸੋ ਬ੍ਰੇਕਫਾਸਟ ਦੇ ਵਿੱਚ ਦੇਖਦੇ ਹਾਂ ਅੱਜ ਕੀ ਕਰਨਾ ਤੇ WORKOUT ਦੇ ਵਿੱਚ ਦੇਖਦੇ ਹਾਂ ਅੱਜ ਕਿਹੜੀ ਕਿਹੜੀ ਚੀਜ਼ ਆਪਾਂ ਕਰਦੇ ਹਾਂ। ਸੋ ਬਲੌਗ ਦੇ ਨਾਲ ਬਣੇ ਰਹੋ। ਅਗਰ ਕਿਸੇ ਦਾ ਵੀ ਤੁਹਾਡਾ ਕੋਈ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਨਾ, ਤਾਂ ਪਲੀਜ਼ ਉਹ ਮੈਨੂੰ ਕਮੈਂਟ ਕਰਕੇ ਉਹ ਮੈਨੂੰ ਪੁੱਛ ਸਕਦਾ ਵਾ। ਸੋ ਅਗਰ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ, weight ਘਟਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਆਹ ਬਲੌਗ ਆ ਜਿਹੜਾ ਹਨਾ, ਜਾਂ ਜਿੰਨੇ ਵੀ ਮੇਰੇ ਬਲੌਗ ਪਾਏ ਹੋਏ ਨੇ ਉਹ ਸਾਰਿਆਂ ਨੂੰ ਜ਼ਰੂਰ ਦੇਖਿਓ ਜੀ। ਸੋ ਹੁਣ ਆਪਾਂ ਮਿਲਦੇ ਹਾਂ ਗਰਾਊਂਡ ਦੇ ਵਿੱਚ। ਗਰਾਊਂਡ ਦੇ ਵਿੱਚ ਜਾ ਕੇ ਨਾ ਸਭ ਤੋਂ ਪਹਿਲਾਂ ਮੈਂ ਜਿਹੜੀ ਸੀਗੀ ਮੈਂ ਨਾ ਕ੍ਰੋਸ ਫਿਟ ਦੇ ਉੱਤੇ, ਕ੍ਰੋਸ ਟ੍ਰੇਨਰ ਦੇ ਉੱਤੇ ਮੈਂ ਰਨਿੰਗ ਲਗਾਈ ਸੀ, ਜਿਹੜੀ ਮੈਂ 27-28 ਮਿੰਟ ਜਿਹੜੀ ਟੋਟਲ ਸੀਗੀ ਇਹ ਮੈਂ ਰਨਿੰਗ ਲਗਾਈ ਹੈ ਨਾ। ਸੋ WORKOUT ਕਰਨ ਤੋਂ ਪਹਿਲਾਂ ਵਾਰਮ ਅਪ ਕਰਨਾ ਜ਼ਰੂਰੀ ਸੀਗਾ ਤੇ ਬਾਹਰ ਬਾਰਿਸ਼ ਹੁੰਦੀ ਪਈ ਸੀ, ਜਿਹਦੇ ਕਰਕੇ ਮੈਂ ਰਨਿੰਗ ਲਾਈ। ਫਿਰ ਰਨਿੰਗ ਲਾਉਣ ਤੋਂ ਬਾਅਦ ਨਾ ਮੈਂ ਢਿੱਡ ਦੀਆਂ ਐਕਸਰਸਾਈਜ਼ਾਂ ਲਾਈਆਂ। ਹਰੇਕ ਐਕਸਰਸਾਈਜ਼ ਦੇ ਮੈਂ 35 ਤੋਂ 40 ਰੈਪੀਟੀਸ਼ਨ ਲਾਉਂਦਾ ਸੀਗਾ ਤੇ ਇਹਦੇ ਟੋਟਲ ਸੀ ਜਿਹੜੇ ਮੈਂ ਇਹਦੇ 4 ਸੈੱਟ ਲਾਏ ਸੀਗੇ ਜੀ, ਲੋਅਰ ਦੇ ਵੀ ਲਾਏ ਸੀਗੇ ਤੇ ਅਪਰ ਬੋਡੀ ਦੇ ਵੀ ਲਾਏ ਸੀਗੇ। ਸੋ ਪੇਟ ਦੀ ਐਕਸਰਸਾਈਜ਼ ਕਰਨੀਆਂ ਬਹੁਤ ਜ਼ਰੂਰੀ ਨੇ ਜੇ ਤੁਹਾਡਾ ਢਿੱਡ ਵਧਿਆ ਹੋਇਆ ਵਾ। ਫਿਰ ਇਸ ਤੋਂ ਬਾਅਦ ਸੀਗਾ ਜਿਹੜੇ ਮੈਂ ਡੰਬਲ ਦੇ ਨਾਲ ਮਤਲਬ ਵੀ ਜਿਹੜੀ ਬਾਈਸੈਪ ਦੀ ਅਸੀਂ ਜਿਹਨੂੰ ਆਪਾਂ ਡੋਲਾ ਵੀ ਕਹਿ ਦਿੰਦੇ ਹਾਂ, ਡੋਲੇ ਦੀ ਐਕਸਰਸਾਈਜ਼ ਕੀਤੀ ਆ ਬਾਂਹ ਦੀਆਂ ਹਨਾ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੀ ਬਾਹਾਂ 'ਚ ਚਰਬੀ ਵਧੀ ਹੋਈ ਆ ਹਨਾ, ਤਾਂ ਉਹ ਇਹ ਐਕਸਰਸਾਈਜ਼ ਕਰ ਸਕਦੇ ਆ। ਫਿਰ ਉਸ ਤੋਂ ਬਾਅਦ ਮੈਂ ਸੀਗਾ ਟਰਾਈਸੈਪ ਦੀਆਂ ਮਤਲਬ ਵੀ ਐਕਸਰਸਾਈਜ਼ ਲਾਈਆਂ, ਬਾਈਸੈਪ ਤੇ ਟਰਾਈਸੈਪ ਦੀਆਂ ਕਾਫੀ ਸਾਰੀਆਂ ਮੈਂ ਐਕਸਰਸਾਈਜ਼ ਲਾਈਆਂ ਸੀ, ਬਟ ਮੈਂ ਤੁਹਾਨੂੰ ਦਿਖਾ ਮੈਂ ਜਿਹੜੀਆਂ ਨੇ ਇਹ ਐਕਸਰਸਾਈਜ਼ ਰਿਹਾ ਵਾ, ਤੁਸੀਂ ਦੇਖ ਸਕਦੇ ਹੋ, ਤੁਸੀਂ ਇਹ WORKOUT ਜ਼ਰੂਰ ਕਰੋ। ਸੋ ਹਾਂਜੀ, ਹੁਣ ਆਪਾਂ WORKOUT ਕਰਕੇ ਨਾ ਸਵੇਰੇ ਆਪਾਂ ਆ ਗਏ ਸੀਗੇ ਤੇ ਆਪਾਂ ਹੁਣ ਲੱਗੇ ਹਾਂ ਜੀ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਆਪਾਂ ਇੱਕ ਪਲੇਟ ਆ ਜਿਹੜੀ ਆਪਾਂ ਸਲਾਦ ਦੀ ਲਈ ਆ, ਤੁਸੀਂ ਦੇਖ ਸਕਦੇ ਹੋ। ਸਲਾਦ ਦੇ ਵਿੱਚ ਮੈਂ ਦੋ ਕੁ ਚੀਜ਼ਾਂ ਐਡ ਕੀਤੇ ਨੇ, ਗਾਜਰ ਕੀਤੀ ਇੱਕ ਹਾਫ ਤੇ ਇੱਕ ਮੈਂ ਖੀਰਾ ਐਡ ਕੀਤਾ, ਠੀਕ ਹੈ ਜੀ। ਤੇ ਨਾਲ ਮੈਂ ਲਏ ਨੇ ਤਿੰਨ ਉਬਲੇ ਹੋਏ ਆਂਡੇ ਲਏ ਨੇ, ਤੁਸੀਂ ਦੇਖ ਸਕਦੇ ਹੋ ਤਿੰਨ ਉਬਲੇ ਹੋਏ ਇਹ ਆਂਡੇ ਆ, ਤੇ ਨਾਲ ਦੋ ਪੀਸ ਆ ਜਿਹੜੇ ਇਹ ਬਰਾਊਨ ਬ੍ਰੈਡ ਦੇ ਲਏ ਹੋਏ ਜੀ। ਇਹਦੀ ਆਪਾਂ ਜਿਵੇਂ ਆਪਾਂ ਸੈਂਡਵਿਚ ਜੀ ਬਣਾਉਂਦੇ ਹੁੰਦੇ ਆ ਨਾ, ਇਹਦੇ ਵਿੱਚ ਰੱਖ ਕੇ ਆਪਾਂ ਇੱਦਾਂ ਆਂਡੇ ਤੇ ਸਲਾਦ ਆਪਾਂ ਰੱਖ ਕੇ ਇਹਦੀ ਸੈਂਡਵਿਚ ਬਣਾ ਲਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਆਪਾਂ ਨਾ ਜੇ ਮੰਨ ਕੇ ਚਲੋ ਆਪਾਂ ਖੀਰਾ ਵਗੈਰਾ ਰੱਖਤਾ, ਠੀਕ ਹੈ ਜੀ, ਤੇ ਖੀਰਾ ਰੱਖ ਕੇ ਫਿਰ ਉੱਪਰ ਆਪਾਂ ਇਹ ਆਂਡੇ ਰੱਖ ਦਾਂਗੇ ਇੱਦਾਂ ਆਂਡੇ ਰੱਖ ਕੇ, ਫਿਰ ਆਪਾਂ ਇਹਦੀ ਇੱਦਾਂ ਮਤਲਬ ਇੱਕ ਇਹਦੀ ਨਾ ਸੈਂਡਵਿਚ ਜਿਹੀ ਬਣਾ ਲਾਂਗੇ। ਇੱਦਾਂ ਤੁਸੀਂ ਦੇਖ ਸਕਦੇ ਹੋ, ਇਹ ਇੱਦਾਂ ਦੀ ਸੈਂਡਵਿਚ ਬਣ ਜਾਏਗੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਆਪਣੀ ਸੈਂਡਵਿਚ ਬਣ ਜਾਏਗੀ, ਠੀਕ ਹੈ ਜੀ। ਇਹ ਸੋ ਆਪਣਾ ਬ੍ਰੇਕਫਾਸਟ ਹੋਏਗਾ। ਸੋ ਇਸ ਤੋਂ ਬਾਅਦ ਖਾਣ ਤੋਂ ਬਾਅਦ ਫਿਰ ਆਪਾਂ ਲਵਾਂਗੇ ਇੱਕ, ਆਪਾਂ ਜਿਹੜਾ ਆਪਾਂ ਇੱਕ ਹਨਾ ਕੱਪ ਲਵਾਂਗੇ, ਗ੍ਰੀਨ ਕੌਫੀ ਲਵਾਂਗੇ ਜੀ ਆਪਾਂ। ਤੁਸੀਂ ਬਲੈਕ ਕੌਫੀ ਵੀ ਲੈ ਸਕਦੇ ਹੋ, ਗ੍ਰੀਨ ਕੌਫੀ ਵੀ ਲੈ ਸਕਦੇ ਹੋ। ਜੇ ਤੁਸੀਂ ਮਤਲਬ ਵੀ ਆਂਡੇ ਨਹੀਂ ਖਾ ਸਕਦੇ ਤਾਂ ਤੁਸੀਂ ਮਤਲਬ ਇਹਦੀ ਥਾਂ ਤੇ ਤੁਸੀਂ 100 ਗ੍ਰਾਮ ਨਾ ਤੁਸੀਂ ਸੋਇਆ ਪਨੀਰ ਜਿਹੜਾ ਹੁੰਦਾ, ਟੋਫੂ ਪਨੀਰ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੁਸੀਂ ਸੋਇਆ ਪਨੀਰ ਦਾ ਜਿਹੜਾ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਸਲਾਦ ਤੁਸੀਂ ਜ਼ਰੂਰ ਐਡ ਕਰਨਾ ਹੀ ਕਰਨਾ ਤੇ ਨਾਲ ਗ੍ਰੀਨ ਕੌਫੀ ਜਾਂ ਬਲੈਕ ਕੌਫੀ ਜਿਹੜੀ ਤੁਸੀਂ ਉਹ ਐਡ ਕਰਨੀ ਹੈ। ਸੋ ਇਹ ਆਪਣਾ ਹੋਇਆ ਜਿਹੜਾ ਵਾ ਆਪਣਾ ਬ੍ਰੇਕਫਾਸਟ ਹੋਏਗਾ ਜੀ। ਤੇ ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਆਪਾਂ ਸਿੱਧਾ ਲੰਚ ਕਰਾਂਗੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਨਾ, 10:30 ਹੋ ਗਏ ਆ। ਤੇ ਆਪਾਂ ਹੁਣ 2 ਘੰਟੇ ਬਾਅਦ ਆਪਾਂ ਜਿਹੜਾ ਇਹਦਾ ਲੰਚ ਕਰਾਂਗੇ, 2:30, 2:30 ਵਜੇ ਦੇ ਵਿੱਚ ਵਿੱਚ। ਸੋ ਲੰਚ ਦੇ ਵਿੱਚ ਦੇਖਦੇ ਆਪਾਂ ਕੀ ਕੁਛ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਕਰਨ ਲੰਚ। ਠੀਕ 1:30 ਵੱਜ ਗਏ ਆ, ਆਪਣੇ 2-3 ਕੁ ਘੰਟੇ ਹੋ ਗਏ ਆਪਣੀ ਫਸਟ ਮੀਲ ਲਈ ਨੂੰ। ਇਹ ਆਪਣੀ ਸੈਕਿੰਡ ਮੀਲ ਆ, ਤੁਸੀਂ ਦੇਖ ਸਕਦੇ ਹੋ। ਮੈਂ ਲਿਆ ਜੀ ਇੱਕ ਮਤਲਬ ਸਲਾਦ ਦੀ ਪਲੇਟ ਲਈ ਹੈ, ਇਹਦੇ ਵਿੱਚ ਖੀਰੇ ਤੇ ਛੋਟੇ ਦੋ ਚੁਕੰਦਰ ਦੇ ਪੀਸ ਤੇ ਪਿਆਜ਼ ਇੱਕ ਹੈ ਜਿਹੜਾ ਮੈਂ ਐਡ ਕੀਤਾ ਵਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ 30 ਗ੍ਰਾਮ ਰਾਈਸ ਆ ਜਿਹੜੇ ਹਨਾ, 30 ਗ੍ਰਾਮ ਜਿਹੜੇ ਇਹ ਚੌਲ ਆ ਜੀ ਇਹ, ਤੇ ਨਾਲ ਮੈਂ ਇੱਕ ਕੌਲੀ ਜਿਹੜੀ ਮੈਂ ਸਬਜ਼ੀ ਦੀ ਲਈ ਹੈ ਜੀ, ਇਹ ਰਾਜਮਾ ਨੇ, ਤੇ ਨਾਲ ਮੈਂ ਤਿੰਨ ਉਬਲੇ ਹੋਏ ਆਂਡੇ ਲਏ ਨੇ। ਜਿਹੜਾ ਇਹਦਾ ਯੈਲੋ ਪਾਰਟ, ਆਪਾਂ ਯੈਲੋ ਪਾਰਟ ਇਹਦਾ ਮੈਂ ਕੱਢਤਾ ਜੀ। ਤੇ ਇਹ ਆਪਣਾ ਲੰਚ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਆਪਣਾ ਸਲਾਦ ਹੋ ਗਿਆ ਤੇ ਚੌਲ ਹੋ ਗਏ, ਆਂਡੇ ਹੋ ਗਏ ਤੇ ਸਬਜ਼ੀ ਹੋ ਗਈ ਨਾ। ਤੁਸੀਂ ਆਂਡੇ ਦੀ ਥਾਂ ਤੇ ਤੁਸੀਂ ਪਨੀਰ ਵੀ ਤੁਸੀਂ ਐਡ ਕਰ ਸਕਦੇ ਹੋ ਅਗਰ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ। ਸਲਾਦ ਤੁਸੀਂ ਐਡ ਕਰਨਾ ਹੀ ਕਰਨਾ ਵਾ। ਤੇ ਨਾਲ ਮੈਂ ਇੱਕ ਕੌਲੀ ਜਿਹੜੀ ਸਬਜ਼ੀ ਲਈ ਆ, ਤੁਸੀਂ ਜਿਹੜੀ ਮਰਜ਼ੀ ਸਬਜ਼ੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਤੁਸੀਂ ਉਹ ਜਿਹੜੀ ਸਬਜ਼ੀ ਹੈ ਤੁਸੀਂ ਉਹ ਲੈ ਸਕਦੇ ਹੋ ਜੀ। ਸੋ ਇਹ ਆਪਣਾ ਲੰਚ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਚੀਜ਼ ਆ ਜਿਹੜੀ ਤੁਸੀਂ ਹੈ ਨਾ ਡਾਈਟ ਨੂੰ ਫੋਲੋ ਕਰ ਲਓ। ਜਾਂ ਤੁਸੀਂ ਚੌਲ ਨਹੀਂ ਖਾਣਾ ਚਾਹੁੰਦੇ, ਤੁਸੀਂ ਇੱਕ ਅੱਧੀ ਰੋਟੀ ਵੀ ਤੁਸੀਂ ਖਾ ਸਕਦੇ ਹੋ, ਇੱਕ ਰੋਟੀ ਖਾ ਸਕਦੇ ਹੋ ਮਲਟੀਗ੍ਰੇਨ ਆਟੇ ਦੀ, ਜਾਂ ਫਿਰ ਬਾਜਰੇ ਦੀ ਰੋਟੀ, ਜਾਂ ਫਿਰ ਮੱਕੀ ਦੀ ਰੋਟੀ ਵੀ ਤੁਸੀਂ ਆ ਜਿਹੜੀ ਉਹ ਲੈ ਸਕਦੇ ਹੋ। ਸੋ ਇਹ ਆਪਣਾ ਲੰਚ ਹੈ ਜੀ। ਤੇ ਹੁਣ ਸ਼ਾਮੀ ਆਪਾਂ ਜਾਵਾਂਗੇ ਗਰਾਊਂਡ ਦੇ ਵਿੱਚ, ਥੋੜ੍ਹਾ ਬਹੁਤਾ WORKOUT ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਹੋਊਗਾ, ਆਪਣੀ ਅਗਲੀ ਮੀਲ ਹੋਊਗੀ 5 ਵਜੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਗਰਾਊਂਡ ਦੇ ਵਿੱਚ ਗਿਆ ਸੀ ਮੈਂ WORKOUT ਕਰਨ ਲਈ, ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਪਈ ਸੀ, ਜਿਹਦੇ ਕਰਕੇ ਸੀ ਜਿਹੜਾ ਮੈਂ WORKOUT ਨਹੀਂ ਕਰ ਸਕਿਆ ਨਾ। ਸੋ WORKOUT ਆਪਾਂ ਮਿਸ ਕਰਤਾ, ਫਿਰ ਆਪਾਂ ਘਰ ਆ ਗਏ। ਸੋ ਹਾਂਜੀ, ਆਪਾਂ ਹੁਣ ਨਾ ਮੈਂ ਨਾ 5 ਵਜੇ ਖਾਣ ਲੱਗਾ ਵਾਂ। 200 ਗ੍ਰਾਮ ਮੈਂ ਪਪੀਤਾ ਲਿਆ ਵਾ ਜੀ ਤੇ 4-5 ਗਿਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਮੈਂ ਅਖਰੋਟ ਦੀਆਂ ਲਈਆਂ ਹਨਾ। 4-5 ਗਿਰੀਆਂ ਜਿਹੜੀਆਂ ਇਹ ਅਖਰੋਟ ਦੀਆਂ ਹੋ ਗਈਆਂ ਤੇ ਨਾਲ 200 ਗ੍ਰਾਮ ਪਪੀਤਾ ਵਾ ਜੀ, ਇਹ ਮੈਂ ਲੈ ਰਿਹਾ ਵਾਂ। ਤੇ ਅੱਜ ਮੈਂ ਹੁਣ ਬਲੈਕ ਟੀ ਜਾਂ ਗ੍ਰੀਨ ਕੌਫੀ ਨਹੀਂ ਲਵਾਂਗਾ, ਤੁਸੀਂ ਇਹਦੇ ਨਾਲ ਬਲੈਕ ਕੌਫੀ ਜਾਂ ਗ੍ਰੀਨ ਟੀ ਵੀ ਤੁਸੀਂ ਐਡ ਕਰ ਸਕਦੇ ਹੋ। ਸੋ ਇਹ ਮੈਂ ਜਿਹੜੀ ਮੀਲ ਆਪਣੀ 5 ਵਜੇ ਜਿਹੜੀ ਮੈਂ ਲੈ ਰਿਹਾ ਜੀ। ਸੋ ਹਾਂਜੀ, ਹੁਣ ਆਪਾਂ ਲੱਗੇ ਹਾਂ ਜੀ ਕਰਨ ਡਿਨਰ ਹਨਾ। ਤੇ ਤੁਸੀਂ ਦੇਖ ਹੀ ਲਿਆ ਆਪਾਂ 5 ਵਜੇ ਵਾਲੀ ਕਿਹੜੀ ਮੀਲ ਲਈ ਸੀ। ਆਪਾਂ ਪਪੀਤਾ ਖਾਧਾ ਸੀਗਾ 200 ਗ੍ਰਾਮ ਤੇ ਨਾਲ ਥੋੜ੍ਹੇ ਜਿਹੇ ਆਪਾਂ ਅਖਰੋਟ ਖਾਧੇ ਸੀਗੇ। ਤੇ ਅੱਜ ਆਪਾਂ ਸ਼ਾਮੀ WORKOUT ਕਰਨਾ ਸੀਗਾ, WORKOUT ਤਾਂ ਨਹੀਂ ਕਰ ਸਕਿਆ ਕਿਉਂਕਿ ਬਾਰਿਸ਼ ਹੋ ਰਹੀ ਸੀਗੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਫਿਰ ਮੈਂ ਉਹਦੇ ਕਰਕੇ ਗਰਾਊਂਡ ਨਹੀਂ ਜਾ ਸਕਿਆ ਹੈਗਾ ਬਾਰਿਸ਼ ਕਰਕੇ, ਤੇ ਆਪਾਂ WORKOUT ਜਿਹੜਾ ਨਹੀਂ ਕੀਤਾ ਹੈਗਾ, ਪਰ ਆਪਾਂ ਸਵੇਰੇ WORKOUT ਕਰ ਲਿਆ ਸੀਗਾ। ਤੇ ਮੀਲ ਆਪਾਂ ਪਰ ਕੋਈ ਵੀ ਉਹ ਆਪਾਂ ਮਿਸ ਨਹੀਂ ਕੀਤੀ ਹੈਗੀ। ਤੇ ਹੁਣ ਆਪਾਂ ਲੱਗਿਆ ਜੀ ਕਰਨ ਡਿਨਰ। ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਕ ਪਲੇਟ ਸਲਾਦ ਦੀ ਲਈ ਹੈ। ਸਲਾਦ ਦੇ ਵਿੱਚ ਖੀਰਾ ਤੇ ਆਪਾਂ ਸਿਰਫ ਪਿਆਜ਼ ਹੀ ਲਿਆ ਵਾ ਜੀ ਅੱਜ, ਸਿਰਫ ਦੋ ਚੀਜ਼ਾਂ ਲਈਆਂ ਨੇ ਇਹਦੇ ਵਿੱਚ।
ਤੇ ਨਾਲ ਤੁਸੀਂ ਦੇਖ ਸਕਦੇ ਹੋ ਤੁਸੀਂ ਚਾਰ ਮੈਂ ਉਬਲੇ ਹੋਏ ਆਂਡੇ ਲਏ ਆ, ਜਿਹੜਾ ਇਹਦਾ ਯੈਲੋ ਪਾਰਟ ਆ ਜੀ ਉਹ ਮੈਂ ਕੱਢਤਾ। 30 ਗ੍ਰਾਮ ਆਪਾਂ ਚੌਲ ਲਏ ਆ ਜੀ, ਮੈਂ 30 ਗ੍ਰਾਮ ਚੌਲ ਲਏ ਆ ਤੇ ਇੱਕ ਕੌਲੀ ਜਿਹੜੀ ਮੈਂ ਦਾਲ ਦੀ ਲਈ ਆ, ਤੁਸੀਂ ਦੇਖ ਸਕਦੇ ਹੋ ਮੂੰਗੀ ਮਸਰੀ ਦੀ ਦਾਲ ਇਹ, ਤੇ ਚਾਰ ਉਬਲੇ ਹੋਏ ਜਿਹੜੇ ਆਪਣੇ ਇਹ ਆਂਡੇ ਜੀ, ਚਾਰ ਉਬਲੇ ਹੋਏ ਆਂਡੇ, ਇੱਕ ਕੌਲੀ ਦਾਲ ਦੀ, 30 ਗ੍ਰਾਮ ਰਾਈਸ ਹੋ ਗਏ ਆਪਣੇ, ਇੱਕ ਪਲੇਟ ਸਲਾਦ ਦੀ ਹੋ ਗਈ। ਸੋ ਇਹ ਆਪਣਾ ਜੀ ਜਿਹੜਾ ਡਿਨਰ ਆ ਜੀ ਇਹ, ਤੇ ਇਹ ਆਪਾਂ ਡਿਨਰ ਕਰਾਂਗੇ। ਤੇ ਰਾਤ ਨੂੰ ਸੌਣ ਲੱਗੇ ਨਾ ਆਪਾਂ ਗ੍ਰੀਨ ਕੌਫੀ ਜਾਂ ਆਪਾਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ, ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਇੱਕ ਲਵਾਂਗੇ ਰਾਤ ਨੂੰ ਸੌਣ ਲੱਗੇ। ਸੋ ਇਹ ਆਪਣੀ ਪੂਰੇ ਦਿਨ ਦੀ ਜਿਹੜੀ ਆਪਣੀ ਡਾਈਟ ਆਪਣੀ ਉਹ ਹੋਏਗੀ ਭਾਰ ਘਟਾਉਣ ਵਾਸਤੇ, ਹੈ ਨਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਆਹ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਮੈਂ ਪਹਿਲਾਂ ਦੱਸਿਆ ਸੀਗਾ ਵੀ ਜਿਹੜੇ ਮੇਰੇ ਭੈਣ ਭਰਾਵਾਂ ਨੇ 10-15 ਕਿਲੋ ਬੋਡੀ weight ਘਟਾਉਣਾ ਵਾ ਨਾ, ਜਾਂ 10 ਕਿਲੋ ਵੀ ਬੋਡੀ weight ਘਟਾਉਣਾ ਵਾ, ਉਹ ਚੌਲ ਰਾਤ ਨੂੰ ਨਾ ਖਾਣ, ਨਾ ਚੌਲ ਖਾਣ, ਨਾ ਉਹ ਆਲੂ ਖਾਣ, ਆਲੂ ਤੋਂ ਕੋਈ ਵੀ ਬਣੀ ਹੋਈ ਚੀਜ਼ ਉਹ ਨਾ ਖਾਣ, ਹੈ ਨਾ। ਚੌਲ ਤੇ ਆਲੂ ਉਹ ਬੰਦ ਕਰ ਦੇਣ। ਤੁਸੀਂ ਇਹਦੀ ਥਾਂ 'ਤੇ, ਤੁਸੀਂ ਚੌਲ ਦੀ ਥਾਂ 'ਤੇ ਤੁਸੀਂ ਮੱਕੀ ਦੀ ਰੋਟੀ ਜਾਂ ਫਿਰ ਬਾਜਰੇ ਦੀ ਰੋਟੀ ਹੈ ਜਿਹੜੀ ਤੁਸੀਂ ਉਹ ਵੀ ਖਾ ਸਕਦੇ ਹੋ। ਜੇ ਰੋਟੀ ਤੇ ਤੁਸੀਂ ਚੌਲਾਂ ਨੂੰ ਸਕਿਪ ਕਰ ਦੋਗੇ ਤਾਂ ਵੀ ਵਧੀਆ, ਤੁਸੀਂ ਸਬਜ਼ੀ, ਆਂਡੇ ਤੇ ਸਲਾਦ ਦੀ ਪਲੇਟ ਭਰ ਕੇ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਆਪਣਾ ਜਿਹੜਾ ਵਲੋਗ ਆ ਇੱਥੇ ਹੀ ਖਤਮ ਕਰਦੇ ਆ। ਤੋ ਪਲੀਜ਼ ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਜਿਹੜੀ ਛੋਟੀ ਜਿਹੀ ਕੋਸ਼ਿਸ਼ ਆ ਕਿਵੇਂ ਦੀ ਲੱਗਦੀ ਹੈ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।